ਸਮਰਾਲਾ ਦੇ ਪਿੰਡ ਚੈਲਾ ਨੇੜੇ ਚਾਇਨਾ ਡੋਰ ਨੇ ਮੋਟਰਸਾਈਕਲ ਸਵਾਰ ਨੂੰ ਬੜਾਇਆ ਆਪਣਾ ਸ਼ਿਕਾਰ ਲੱਗੇ ਕਰੀਬ 45 ਤੋਂ 50 ਟੰਕੇ ਮੇਰੀ ਜਾਣਕਾਰੀ ਅਨੁਸਾਰ ਸਮਰਾਲਾ ਦੇ ਪਿੰਡ ਚੈਲਾ ਨੇੜੇ ਇੱਕ ਵਿਅਕਤੀ ਮੋਟਰਸਾਈਕਲ ਤੇ ਲੁਧਿਆਣਾ ਤੋਂ ਮਰਿੰਡਾ ਵੱਲ ਆਪਣੇ ਘਰ ਜਾ ਰਿਹਾ ਸੀ ਜਿਸ ਦੇ ਚਿਹਰੇ ਤੇ ਚਾਇਨਾ ਡੋਰ ਲਿਪਟ ਗਈ ਜਿਸ ਦੇ ਚਲਦੇ ਵਿਅਕਤੀ ਗੰਭੀਰ ਰੂਪ ਚ ਜ਼ਖਮੀ ਹੋ ਗਿਆ ਜਿਸ ਨੂੰ ਸਮਰਾਲਾ ਦੇ ਸਰਕਾਰੀ ਹਸਪਤਾਲ ਲਿਆਂਦਾ ਗਿਆ ਜਿੱਥੇ ਉਸ ਦੇ ਚਿਹਰੇ ਤੇ 45 ਤੋਂ 50 ਟੰਕੇ ਲੱਗੇ ਗੁਰਪ੍ਰੇਮ ਸਿੰਘ ਹੈ ਟਿੱਕ ਤੋਂ ਆ ਰਹੇ ਸੀ ਮੈ ਲੁਧਿਆਣੇ ਤੋਂ ਬਾਫਾਰੀ ਸੀਗਾ ਮਰਿੰਡੇ ਨੂੰ ਜਾ ਰਿਹਾ ਸੀ ਕੀ ਹੋਇਆ ਕੀ ਹੋਇਆ ਚਾਣਾ ਲੋਰ ਫਿਰ ਗਏ ਮੋਟੇ ਇੱਥੇ ਇਸ ਨੂੰ ਮੋਟਾ ਰਹਿ ਗਿਆ ਜੀ ਜਿਹੜੇ ਪੰਡਾ ਦਾ ਮਰਾ ਵੰਡਾ ਤੋਂ ਨਾ ਮੈਂ ਜਰਾ ਮੰਡਾ ਪਰੰਡੀ ਦੇ ਕੋਲ ਪਾਇੰਦੋ ਉਹਨੇ ਫੋਨ ਕਰਿਆ ਔਰ ਮਰਾ ਮੁੰਡਾ ਲੈ ਗਿਆ ਨਾਲ ਜਾਰਾ ਇਹ ਸੜਕ ਤੇ ਖੜਾ ਸੀਗਾ ਨਾਲ ਤੇ ਇਹ ਬਾਗ ਲੈ ਕੇ ਆਇਆ ਮੰਨੋ ਕਿੰਨੇ ਦਾ ਬੁੱਲਾ ਦਿੱਤਾ ਤਾਂ ਕਿ ਪਤਾ ਨਹੀਂ ਕਿ ਔਨਲਾਈਨ ਡਾਕਟਰਾਂ ਕੋਲ ਜਿੰਨਾ ਲੱਗਣਾ ਉਹ ਸਾਤ ਅੱਠ ਗਾਂ ਦੇ 10 ਲੱਗਿਆ ਨਹੀਂ ਲੱਗਿਆ ਬਸ ਸਾਡੀ ਇਹ ਮੇਨ ਹਾਈਵੇ ਤੇ ਲੱਗਦੇ ਹਾਂਜੀ ਮੇਨ ਹਾਈਵੇ ਤੇ ਕੀ ਕਰਨ ਤੁਹਾਨੂੰ ਤੇਰੇ ਲੋੜ ਨੂੰ ਕਰਦਾ ਜਦੋਂ ਲੋਕ ਮਗਨਾਂੇ ਵੇਚਣ ਵਾਲਿਆਂ ਨੂੰ ਪਹਿਲਾਂ ਖੜਨਾ ਜਿਹੜਾ ਜਿਹੜਾ ਵੇਚਨੇ ਆ ਜੀ ਪਤੰਗ ਵਾਲਿਆਂ ਨੂੰ ਤਾਂ ਬਾਅਦ ਛੋੜੋ ਕਰਾ ਜਿਹੜੇ ਵੇਚਨੇ ਆ ਦੁਕਾਨਾਂ ਤੇ ਇਹਨਾਂ ਨੂੰ ਖੜਨਾ ਚਾਹੀਦਾ ਏ ਤੁਸੀਂ ਕੱਲੇ ਸੀ ਮੋਟੇ ਕੱਲਾ ਹੀ ਸੀਗਾ ਜੀ ਤਾਂ ਜਾਨ ਬੱਜ ਗਈ ਗਰਨਾ ਵੱਢ ਹੋ ਗਈ ਇਹਦਾ ਵੇਆ ਤਾਂ ਮੈਂ ਤਾਂ ਜਾਨੋਂ ਗਿਆ ਸੀਗਾ ਜੀ ਤੇ ਨੂੰ ਤੁਸੀਂ ਚੱਕ ਕਰ ਤਾਂ ਕਰਨਾਂ ਨਾਲ ਤਾਂ ਮਾ ਫੋਨ ਆਉਂਦੇ ਨਹੀਂ ਇਹ ਚੈਲਾ ਪਿੰਡ ਮੈਂ ਖੜਾ ਸੀਗਾ ਤੇ ਮਾੜਾ ਗਾਂਹ ਤੋਂ ਚੈਲਾ ਤੋਂ ਆ ਰਹੇ ਸੀਗੇ ਇਹਨਾਂ ਦਾ ਚੈਨਾ ਰੋੜ ਨਾਲ ਗਾਲਾ ਵੱਡਿਆ ਗਿਆ ਸੀਗਾ ਤੇ ਮੈਂ ਸਰਕਾਰੀ ਹਸਪਤਾਲ ਲਿਆ ਕੇ ਇਹਨਾਂ ਨੂੰ ਦਾਖਲ ਕਰਾਤਾ ਤੇ ਸੱਟ ਵੀ ਬਹੁਤ ਜ਼ਿਆਦਾ ਲੱਗੀ ਇਹਨਾਂ ਦੇ ਤੇ ਮੋਟਰਸਾਈਕਲ ਵੀ ਨੇ ਇਹਨਾਂ ਕੋਲ ਚਲਾਖ ਰਹੀ ਸੀ ਸਾਰਾ ਖੂਨ ਨਾਲ ਕੋਟ ਭਰ ਗਿਆ ਇਹਨਾਂ ਦਾ ਕਿੰਨੀ ਕੇਸ ਹੈ ਇਹ ਜੀ ਹੋਊਗੀ 50 60 ਸਾਲ ਦੀ ਇਹਨਾਂ ਦੀ ਜੀ ਕਿੰਨੀ ਕਿ ਜਿਹੜੀ ਸੱਟ ਲੱਗੀ ਹੈ ਕਿੰਨੀ ਸੱਟ ਇੱਥੋਂ ਤੋਂ ਲੈ ਕੇ ਗਲੇ ਤੱਕਰ ਜਾਨੀ ਕਿ ਬੋਲੇ ਤੱਕਰ ਪਰ ਡਿਆ ਗਿਆ ਇਹਨਾਂ ਦੇ ਘੜ ਤੋਂ ਘਟ 20 25 ਟਾਂਕੇ ਦਾ ਆਰਾਮ ਨਾਲ ਲੱਗਣਾ ਹੈ ਜੀ ਇਹਨਾਂ ਦੇ ਡਾਕਟਰ ਸਰ ਦਾ ਕੀ ਹਾਂ ਜੀ ਸਰ ਦਾ ਕੀ ਕਹਿਣਾ ਉਹ ਮੈਨੂੰ ਪੁੱਛ ਰਹੇ ਸੀ ਕਿ ਵੀ ਤੁਸੀਂ ਕਿੱਥੋਂ ਆਏ ਮੈਂ ਕਿਹਾ ਮੈਂ ਚਾਹਲਾ ਤੋਂ ਆਇਆ ਨਾਂ ਲੈ ਕੇ ਆਇਆ ਇਹਨਾਂ ਨੂੰ ਤੇ ਘੜ ਤੋਂ ਘਟ 20 25 ਟਾਂਕਿਆਂ ਦਾ ਕੇਸ ਹੈ ਜੀ ਕਿੰਨੇ ਕਬਜ ਦੀ ਘਟਨਾ ਹੈ ਇਹ ਇਹ ਹੁਣ 10 ਮਿੰਟ ਪਹਿਲਾਂ ਦੀ ਘਟਨਾ ਜੀ ਇਹ 10 ਮਿੰਟ ਪਹਿਲਾਂ ਖੜੇ ਸੀਗੇ ਮੈਂ ਜਾਨਵਰ ਛੱਡੇ ਹੋਏ ਸੀਗੇ ਬਾਹਰ ਮੁਰਗੇ ਤੇ ਉੱਥੋਂ ਮੈਂ ਇਹਨਾਂ ਨੂੰ ਲੈ ਕੇ ਆਇਆ ਇਹਨਾਂ ਦੇ ਘਰ ਦੇਆਂ ਨੂੰ ਤੁਸੀਂ ਇਤਲਾ ਕਰਤੀ ਨਹੀਂ ਘਰ ਦੇਆਂ ਨੂੰ ਮੈਂ ਇਹਨਾਂ ਨੂੰ ਦੱਸਿਆ ਨਹੀਂ ਪਤਾ ਨਹੀਂ ਕਹ ਜੀ ਡਾਕਟਰ ਸਾਹਿਬ ਅਰਜੀ ਜੀ ਵੀ ਬਸੰਤਪੁਰ ਜਮੀਆ ਚਾਈਨਾ ਡੋ ਨੂੰ ਲੈ ਕੇ ਆਈ ਸੀ ਸਾਹਿਬ ਨੇ ਸਰ ਹੁਣੇ ਰੀਸੈਂਟਲੀ ਆਇਆ ਤੇਰਾ ਨਾਮ ਗੁਪਤਪ੍ਰੀਤ ਸਿੰਘ ਹੈ ਸੱਲੋਕ ਗੱਜਨ ਸਿੰਘ ਇਹ ਮਨ ਇੰਡੀ ਦੇ ਕੋਲ ਪਿੰਡ ਦਾ ਹੈਗਾ ਆ ਉਹ ਟੋਲਾ ਬਾਜਰਾ ਇਹ ਉੱਧਰ ਦੇ ਹੈਗੇ ਆ ਸਲੀਕ ਇਹ ਭਾਈ ਸਾਹਿਬ ਮੋਰਿੰਡੇ ਤੋਂ ਲੁਧਿਆਣੇ ਜਾ ਰਹੇ ਸੀਗੇ ਤੇ ਵਾਪਸੀ ਵੇਲੇ ਚੈਲਾ ਦੇ ਕੋਲ ਨਾਲ ਟੋੜ ਨਾਲ ਸੱਟ ਲੱਗੀ ਹੈ ਕਿੰਨਾ ਕੀ ਜ਼ਰੂਰ ਹੈ ਜਿੰਨੀ ਸਭ ਤੋਂ ਕਾਫੀ ਡੀਪ ਸੀਗੀ ਸਟਿਚ ਲਗਾ ਲਿਆ ਬਾਕੀ ਅੰਡਰ ਅਬਜ਼ਰਵੇਸ਼ਨ ਹੈ ਉਹ ਕਿੱਥੇ ਕਿੱਥੇ ਜਿਹੜਾ ਆਇਆ ਕਿੱਥੇ ਜੁਨਾ ਨਖਤੂ ਲੈ ਕੇ ਗਲਤ ਤੁਰੇ ਇੱਕ ਕੱਟ ਸੀਗਾ ਕਿਨੇ ਡਾਂਕੇ ਲੱਗੇ ਨੇ ਤ ਸਿਰ ਮੀਨ ਤੁਸੀਂ ਗੋਲ 40000 ਰੁਪਏ ਕੋਈ ਖਤਰੇ ਦੀ ਗੱਲ ਹੈ ਅਹਲੇ ਅਬਜ਼ਰਵੇਸ਼ਨ ਚ ਆਪਾਂ ਦੇ ਕੀ ਨਹੀਂ ਸਾਡੇ ਜਦ ਤੱਕ ਰਿਪੋਰਟ ਨਹੀਂ ਹੁੰਦੀ ਕਿੰਨੀ ਕੋਮਰ ਜੀ ਸੋ ਸਿਰ 43 ਇਅਰਸ ਕੱਲ੍ਹ ਸੀਗਾ ਬਾਈਕ ਤੇ ਜਦੋਂ ਕੱਲ੍ਹ ਸੀਗਾ ਤੁਹਾਨੂੰ ਦੱਸਿਆ ਵਾ ਵੀ ਕਿੱਥੇ ਹੋਇਆ ਸੀ ਇਹ ਉਹ ਤੁਹਾਨੂੰ ਪਤਾ ਹੀ ਨਹੀਂ ਹੈਗਾ ਉਹਨਾਂ ਨੂੰ ਕੋਈ ਲੈ ਕੇ ਆਇਆ ਤੇ ਹੋਰ ਵੀ ਏਸਾ ਆਇਆ ਇਹ ਮਤਲਬ ਆਏ ਸੀਗੇ ਤਾਂ ਛੋਟੇ-ਮੋਟੇ ਸੀ ਪਰ ਇਹ ਜਿਆਦਾ ਮੇਜਰ ਸੀ ਕੀ ਇਹ ਇੱਥੇ ਰਹਿਊਗਾ ਜਾਂ ਉਹ ਸ਼ਿਫਟ ਕੀਤਾ ਇਹਨੂੰ ਤੇ ਹਲੇ ਤਾ ਅਬਜ਼ਰਵੇਸ਼ਨ ਚ ਰੱਖਿਆ ਜਿਦ ਤੱਕ ਠੀਕ ਰਹੇ ਫਿਰ ਇੱਥੇ ਰੱਖ ਲਵਾਂ ਤਾ ਫਿਰ ਇਹਨਾਂ ਰੈਪਰ